ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਮਰਹੂਮ ਗਾਇਕ Sidhu Moosewala ਦਾ ਅੱਜ ਜਨਮ ਦਿਨ ਹੈ ਔਰ ਇਸ ਜਨਮ ਦਿਨ ਮੌਕੇ ਹੀ Fans ਨੂੰ ਵੱਡਾ ਤੋਹਫਾ ਪਰਿਵਾਰ ਦੇ ਵੱਲੋਂ ਦੇ ਦਿੱਤਾ ਗਿਆ ਹੈ। Sidhu Moosewala ਦੀ EP release ਕਰ ਦਿੱਤੀ ਗਈ ਹੈ, ਮੂਜ਼ ਪ੍ਰਿੰਟ ਜਿਸ ਦਾ ਨਾਮ ਹੈ, ਔਰ ਇਸ EP ਦੇ ਵਿੱਚ ਤਿੰਨ ਗੀਤ ਨੇ। ਕਿਹੜੇ-ਕਿਹੜੇ ਗੀਤ ਨੇ, ਸਭ ਤੋਂ ਪਹਿਲਾਂ ਉਹ ਦੱਸ ਦਿੰਦੇ ਹਾਂ। ਇਹ EP ਜਿਹੜੀ ਹੈ, ਇਸ ਦੇ ਵਿੱਚ ਸਭ ਤੋਂ ਪਹਿਲਾ ਗੀਤ ਹੈ ਟੇਕ ਨੋਟਸ, ਦੂਸਰਾ ਗੀਤ ਹੈ ਨੀਲ ਤੇ ਤੀਸਰਾ ਗੀਤ ਹੈ 0008। ਇਹ ਤਿੰਨ ਗੀਤ ਸਿੱਧੂ ਦੀ EP ਦੇ ਵਿੱਚ ਰਿਲੀਜ਼ ਕੀਤੇ ਗਏ ਨੇ। ਕੁਝ ਦਿਨ ਪਹਿਲਾਂ ਹੀ ਸਿੱਧੂ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਇਸ ਦਾ ਐਲਾਨ ਕਰ ਦਿੱਤਾ ਗਿਆ ਸੀਗਾ ਕਿ 11 ਜੂਨ ਨੂੰ ਸਿੱਧੂ ਦੇ ਜਨਮ ਦਿਨ ਵਾਲੇ ਦਿਨ Fans ਨੂੰ ਵੱਡਾ ਤੋਹਫਾ ਮਿਲੇਗਾ, ਸਿੱਧੂ ਦੀ EP release ਕੀਤੀ ਜਾਵੇਗੀ। ਸੋ ਫਾਈਨਲੀ ਜਿਹੜੇ Fans ਨੇ ਉਹਨਾਂ ਦੀ ਉਡੀਕ ਖਤਮ ਹੋ ਗਈ ਹੈ ਕਿਉਂਕਿ EP release ਕਰ ਦਿੱਤੀ ਗਈ ਹੈ। ਤਿੰਨ ਗੀਤ ਨੇ ਔਰ ਤਿੰਨੋਂ ਹੀ Fans ਦੇ ਵੱਲੋਂ ਬੇਹੱਦ ਪਸੰਦ ਕੀਤੇ ਜਾ ਰਹੇ ਨੇ। ਮਿਊਜ਼ਿਕ ਦੀ ਗੱਲ ਕਰੀਏ, ਉਹ ਵੀ ਬਾ ਕਮਾਲ ਹੈ ਔਰ ਸਿੱਧੂ ਨੂੰ ਇੱਕ ਵਾਰ ਫਿਰ ਤੋਂ ਉਸਦੇ ਜਨਮ ਦਿਨ ਤੇ ਯਾਦ ਕੀਤਾ ਜਾ ਰਿਹਾ ਹੈ। EP release ਹੋਈ ਹੈ, Fans ਦੇ ਵੱਲੋਂ ਬੇਹੱਦ ਪਸੰਦ ਕੀਤੀ ਜਾ ਰਹੀ ਹੈ ਔਰ ਸਿੱਧੂ ਦੇ ਗੀਤਾਂ ਦੇ ਵਿੱਚ ਅਜਿਹਾ ਪਹਿਲੀ ਵਾਰ ਹੋ ਰਿਹਾ ਹੈ ਕਿ ਜੈਨੀ ਜੋਹਲ ਦੀ ਆਵਾਜ਼ ਵੀ ਸਿੱਧੂ ਦੇ ਗੀਤਾਂ ਦੇ ਵਿੱਚ ਸੁਣਨ ਨੂੰ ਮਿਲੀ ਹੈ ਔਰ ਕਾਫੀ ਤਾਰੀਫ ਸਿੱਧੂ ਦੇ Fans ਦੇ ਵੱਲੋਂ ਕੀਤੀ ਜਾ ਰਹੀ ਹੈ ਕਿਉਂਕਿ ਅਗਰ ਜੈਨੀ ਜੋਹਲ ਦੀ ਗੱਲ ਕਰੀਏ ਤਾਂ ਕਾਫੀ ਚਰਚਾ ਦੇ ਵਿੱਚ ਉਹ ਰਹੇ ਨੇ ਕਿ ਸਿੱਧੂ ਨੂੰ ਹਮੇਸ਼ਾ ਉਹ ਯਾਦ ਕਰਦੇ ਹੋਏ ਆਪਣੇ ਸੋਸ਼ਲ ਮੀਡੀਆ ਤੇ ਵੀ ਨਜ਼ਰ ਆਏ, ਕਾਫੀ ਸਾਰੀਆਂ ਤਸਵੀਰਾਂ ਵੀ ਉਹਨਾਂ ਨੇ ਸਾਂਝੀਆਂ ਕੀਤੀਆਂ। ਸੋ ਹੁਣ ਫਾਈਨਲੀ ਇਹ ਜਿਹੜਾ ਸਰਪ੍ਰਾਈਜ਼ ਸੀਗਾ ਉਹ ਰਿਵੀਲ ਹੋ ਗਿਆ ਹੈ ਕਿ ਜੈਨੀ ਜੋਹਲ ਵੀ ਸਿੱਧੂ ਦੇ ਗੀਤਾਂ ਦੇ ਵਿੱਚ ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ ਸੁਣਨ ਨੂੰ ਮਿਲੇਗੀ। ਪਰਿਵਾਰ ਦੇ ਵੱਲੋਂ ਵੱਡਾ ਤੋਹਫਾ ਜਿਹੜਾ Fans ਨੂੰ ਦਿੱਤਾ ਗਿਆ ਹੈ ਔਰ ਕੁਝ ਹੀ ਮਿੰਟਾਂ ਦੇ ਵਿੱਚ ਇਹ ਗੀਤ ਜਿਹੜੇ ਨੇ ਲੱਖਾਂ ਦੇ ਵਿਊਜ਼ ਗੀਤਾਂ ਨੂੰ ਮਿਲ ਰਹੇ ਨੇ, ਕਮੈਂਟ ਆ ਰਹੇ ਨੇ। ਸਿੱਧੂ ਨੂੰ ਅੱਜ ਦੇ ਦਿਨ ਲੋਕ ਜਨਮ ਦਿਨ ਦੀ ਵਧਾਈ ਵੀ ਦੇ ਰਹੇ ਨੇ, ਚਾਹੇ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈ, ਉਸ ਨੂੰ ਯਾਦ ਵੀ ਕੀਤਾ ਜਾ ਰਿਹਾ ਹੈ, ਹਵੇਲੀ ਦੇ ਵਿੱਚ ਵੀ ਰੌਣਕਾਂ ਲੱਗੀਆਂ ਨੇ। ਸੋ ਇਹ EP ਪਰਿਵਾਰ ਦੇ ਵੱਲੋਂ Fans ਨੂੰ ਵੱਡਾ ਤੋਹਫਾ, ਇੱਕ EP ਤਿੰਨ ਗੀਤਾਂ ਦੀ ਰਿਲੀਜ਼ ਕਰ ਦਿੱਤੀ ਗਈ ਹੈ। ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ ਜਿਨ੍ਹਾਂ ਨੇ EP ਸੁਣ ਲਈ ਹੈ ਤੇ ਕਿਵੇਂ ਦੀ ਲੱਗੀ, ਜਿਨ੍ਹਾਂ ਨੇ ਨਹੀਂ ਸੁਣੀ ਤਾਂ ਜਾ ਕੇ ਇਹ EP ਸੁਣੋ। ਤਿੰਨ ਗੀਤ ਨੇ, ਸਿੱਧੂ ਦੇ ਚਾਹਣ ਵਾਲਿਆਂ ਦੇ ਲਈ ਵੱਡਾ ਤੋਹਫਾ ਜਿਹੜਾ ਉਸਦੇ ਪਰਿਵਾਰ ਦੇ ਵੱਲੋਂ ਦਿੱਤਾ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਮਰਹੂਮ ਗਾਇਕ Sidhu Moosewala ਦਾ ਅੱਜ ਜਨਮ ਦਿਨ ਹੈ ਔਰ ਇਸ ਜਨਮ ਦਿਨ ਮੌਕੇ ਹੀ Fans ਨੂੰ ਵੱਡਾ ਤੋਹਫਾ ਪਰਿਵਾਰ ਦੇ ਵੱਲੋਂ ਦੇ ਦਿੱਤਾ ਗਿਆ ਹੈ। Sidhu Moosewala ਦੀ EP release ਕਰ ਦਿੱਤੀ ਗਈ ਹੈ, ਮੂਜ਼ ਪ੍ਰਿੰਟ ਜਿਸ ਦਾ ਨਾਮ ਹੈ, ਔਰ ਇਸ EP ਦੇ ਵਿੱਚ ਤਿੰਨ ਗੀਤ ਨੇ। ਕਿਹੜੇ-ਕਿਹੜੇ ਗੀਤ ਨੇ, ਸਭ ਤੋਂ ਪਹਿਲਾਂ ਉਹ ਦੱਸ ਦਿੰਦੇ ਹਾਂ। ਇਹ EP ਜਿਹੜੀ ਹੈ, ਇਸ ਦੇ ਵਿੱਚ ਸਭ ਤੋਂ ਪਹਿਲਾ ਗੀਤ ਹੈ ਟੇਕ ਨੋਟਸ, ਦੂਸਰਾ ਗੀਤ ਹੈ ਨੀਲ ਤੇ ਤੀਸਰਾ ਗੀਤ ਹੈ 0008। ਇਹ ਤਿੰਨ ਗੀਤ ਸਿੱਧੂ ਦੀ EP ਦੇ ਵਿੱਚ ਰਿਲੀਜ਼ ਕੀਤੇ ਗਏ ਨੇ। ਕੁਝ ਦਿਨ ਪਹਿਲਾਂ ਹੀ ਸਿੱਧੂ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਇਸ ਦਾ ਐਲਾਨ ਕਰ ਦਿੱਤਾ ਗਿਆ ਸੀਗਾ ਕਿ 11 ਜੂਨ ਨੂੰ ਸਿੱਧੂ ਦੇ ਜਨਮ ਦਿਨ ਵਾਲੇ ਦਿਨ Fans ਨੂੰ ਵੱਡਾ ਤੋਹਫਾ ਮਿਲੇਗਾ, ਸਿੱਧੂ ਦੀ EP release ਕੀਤੀ ਜਾਵੇਗੀ। ਸੋ ਫਾਈਨਲੀ ਜਿਹੜੇ Fans ਨੇ ਉਹਨਾਂ ਦੀ ਉਡੀਕ ਖਤਮ ਹੋ ਗਈ ਹੈ ਕਿਉਂਕਿ EP release ਕਰ ਦਿੱਤੀ ਗਈ ਹੈ। ਤਿੰਨ ਗੀਤ ਨੇ ਔਰ ਤਿੰਨੋਂ ਹੀ Fans ਦੇ ਵੱਲੋਂ ਬੇਹੱਦ ਪਸੰਦ ਕੀਤੇ ਜਾ ਰਹੇ ਨੇ। ਮਿਊਜ਼ਿਕ ਦੀ ਗੱਲ ਕਰੀਏ, ਉਹ ਵੀ ਬਾ ਕਮਾਲ ਹੈ ਔਰ ਸਿੱਧੂ ਨੂੰ ਇੱਕ ਵਾਰ ਫਿਰ ਤੋਂ ਉਸਦੇ ਜਨਮ ਦਿਨ ਤੇ ਯਾਦ ਕੀਤਾ ਜਾ ਰਿਹਾ ਹੈ। EP release ਹੋਈ ਹੈ, Fans ਦੇ ਵੱਲੋਂ ਬੇਹੱਦ ਪਸੰਦ ਕੀਤੀ ਜਾ ਰਹੀ ਹੈ ਔਰ ਸਿੱਧੂ ਦੇ ਗੀਤਾਂ ਦੇ ਵਿੱਚ ਅਜਿਹਾ ਪਹਿਲੀ ਵਾਰ ਹੋ ਰਿਹਾ ਹੈ ਕਿ ਜੈਨੀ ਜੋਹਲ ਦੀ ਆਵਾਜ਼ ਵੀ ਸਿੱਧੂ ਦੇ ਗੀਤਾਂ ਦੇ ਵਿੱਚ ਸੁਣਨ ਨੂੰ ਮਿਲੀ ਹੈ ਔਰ ਕਾਫੀ ਤਾਰੀਫ ਸਿੱਧੂ ਦੇ ਫੈਨਸ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਅਗਰ ਜੈਨੀ ਜੋਹਲ ਦੀ ਗੱਲ ਕਰੀਏ ਤਾਂ ਕਾਫੀ ਚਰਚਾ ਦੇ ਵਿੱਚ ਉਹ ਰਹੇ ਨੇ ਕਿ ਸਿੱਧੂ ਨੂੰ ਹਮੇਸ਼ਾ ਉਹ ਯਾਦ ਕਰਦੇ ਹੋਏ ਆਪਣੇ ਸੋਸ਼ਲ ਮੀਡੀਆ ਤੇ ਵੀ ਨਜ਼ਰ ਆਏ, ਕਾਫੀ ਸਾਰੀਆਂ ਤਸਵੀਰਾਂ ਵੀ ਉਹਨਾਂ ਨੇ ਸਾਂਝੀਆਂ ਕੀਤੀਆਂ। ਸੋ ਹੁਣ ਫਾਈਨਲੀ ਇਹ ਜਿਹੜਾ ਸਰਪ੍ਰਾਈਜ਼ ਸੀਗਾ ਉਹ ਰਿਵੀਲ ਹੋ ਗਿਆ ਹੈ ਕਿ ਜੈਨੀ ਜੋਹਲ ਵੀ ਸਿੱਧੂ ਦੇ ਗੀਤਾਂ ਦੇ ਵਿੱਚ ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ ਸੁਣਨ ਨੂੰ ਮਿਲੇਗੀ। ਪਰਿਵਾਰ ਦੇ ਵੱਲੋਂ ਵੱਡਾ ਤੋਹਫਾ ਜਿਹੜਾ ਫੈਨਸ ਨੂੰ ਦਿੱਤਾ ਗਿਆ ਹੈ ਔਰ ਕੁਝ ਹੀ ਮਿੰਟਾਂ ਦੇ ਵਿੱਚ ਇਹ ਗੀਤ ਜਿਹੜੇ ਨੇ ਲੱਖਾਂ ਦੇ ਵਿਊਜ਼ ਗੀਤਾਂ ਨੂੰ ਮਿਲ ਰਹੇ ਨੇ, ਕਮੈਂਟ ਆ ਰਹੇ ਨੇ। ਸਿੱਧੂ ਨੂੰ ਅੱਜ ਦੇ ਦਿਨ ਲੋਕ ਜਨਮ ਦਿਨ ਦੀ ਵਧਾਈ ਵੀ ਦੇ ਰਹੇ ਨੇ, ਚਾਹੇ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈ, ਉਸ ਨੂੰ ਯਾਦ ਵੀ ਕੀਤਾ ਜਾ ਰਿਹਾ ਹੈ, ਹਵੇਲੀ ਦੇ ਵਿੱਚ ਵੀ ਰੌਣਕਾਂ ਲੱਗੀਆਂ ਨੇ। ਸੋ ਇਹ EP ਪਰਿਵਾਰ ਦੇ ਵੱਲੋਂ ਫੈਨਸ ਨੂੰ ਵੱਡਾ ਤੋਹਫਾ, ਇੱਕ EP 3 ਗੀਤਾਂ ਦੀ ਰਿਲੀਜ਼ ਕਰ ਦਿੱਤੀ ਗਈ ਹੈ। ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ ਜਿਨ੍ਹਾਂ ਨੇ EP ਸੁਣ ਲਈ ਹੈ ਤੇ ਕਿਵੇਂ ਦੀ ਲੱਗੀ, ਜਿਨ੍ਹਾਂ ਨੇ ਨਹੀਂ ਸੁਣੀ ਤਾਂ ਜਾ ਕੇ ਇਹ EP ਸੁਣੋ। 3 ਗੀਤ ਨੇ, ਸਿੱਧੂ ਦੇ ਚਾਹਣ ਵਾਲਿਆਂ ਦੇ ਲਈ ਵੱਡਾ ਤੋਹਫਾ ਜਿਹੜਾ ਉਸਦੇ ਪਰਿਵਾਰ ਦੇ ਵੱਲੋਂ ਦਿੱਤਾ ਗਿਆ ਹੈ।